ਹਾਂਜੀ ਦੋਸਤੋ, baba property channel ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਤੁਹਾਨੂੰ ਦਿਖਾਵਾਂਗੇ ਮੋਗਾ ਸ਼ਹਿਰ ਦੇ ਵਿੱਚ, ਬਹੁਤ ਹੀ ਵਧੀਆ ਕਲੋਨੀ ਦੇ ਵਿੱਚ, ਨਿਊ apex colony ਹੈ ਜੀ। ਸਾਢੇ ਛੇ ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਆਸੇ-ਪਾਸੇ ਦੀ ਰਿਹਾਇਸ਼ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀਆਂ ਜਿਹੜੀਆਂ ਕੋਠੀਆਂ ਆਸੇ-ਪਾਸੇ ਜਿਹੜੀਆਂ ਬਣੀਆਂ ਹੋਈਆਂ ਤੇ ਗਲੀ ਨਾਲੋਂ ਤਿੰਨ ਚਾਰ ਫੁੱਟ ਜਿਹੜੀ ਉੱਚੀ ਇਹ ਕੋਠੀ ਹੈ। ਸੋ ਤੁਹਾਨੂੰ ਦਿਖਾਵਾਂਗੇ, ਵੱਡਾ ਗੇਟ ਲੱਗਿਆ ਹੋਇਆ, ਬਹੁਤ ਹੀ ਸੋਹਣੀ ਰਿਹਾਇਸ਼ ਦੇ ਵਿੱਚ ਇਹ ਘਰ ਜਿਹੜਾ ਬਣਿਆ ਹੋਇਆ। ਸੋ ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕੋਈ ਖਰਚਾ ਨਹੀਂ ਹੁੰਦਾ। ਸੋ ਹੋ ਸਕੇ ਤਾਂ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਆ ਕਰੋ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ ਸਾਢੇ ਛੇ ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਟਾਇਲਸ ਦਾ ਜਿਹੜਾ ਇੱਟਾਂ ਦਾ ਜਿਹੜਾ ਫਰਸ਼ ਲੱਗਿਆ ਹੋਇਆ। ਸੋ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਗਲੀ ਹੈ ਤੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਇਹ ਘਰ ਹੈਗਾ, ਤੁਸੀਂ ਦੇਖ ਸਕਦੇ ਹੋ। ਸੋ ਇਧਰਲੇ ਪਾਸੇ ਜਿਹੜਾ ਵਾਸ਼ਰੂਮ ਬਣਿਆ ਹੋਇਆ ਸਾਹਮਣੇ। ਸੋ ਬੈੱਡਰੂਮਾਂ ਦੇ ਆਸੇ-ਪਾਸੇ ਵੀ ਕਾਫੀ ਸਪੇਸ ਜਿਹੜੀ ਆ ਉਹ ਛੱਡੀ ਹੋਈ ਆ ਤੇ ਅੱਗੇ ਵਿਹੜਾ ਵੀ ਕਾਫੀ ਖੁੱਲ੍ਹਾ ਡੁੱਲਾ ਤੇ ਸਭ ਤੋਂ ਵਧੀਆ ਬਹੁਤ ਹੀ ਸੋਹਣੀ ਰਿਹਾਇਸ਼ ਦੇ ਵਿੱਚ ਇਹ ਘਰ ਜਿਹੜਾ ਵਿਕਾਊ ਆ। ਸੋ ਇਕੱਲਾ ਪਰਿਵਾਰ ਵੀ ਇੱਕ ਟਾਈਮ ਰਵੇ ਤਾਂ ਕੋਈ ਡਰ ਨਹੀਂ ਗਾ। ਇਸ ਤਰ੍ਹਾਂ ਦੀ ਇਹ ਕਲੋਨੀ ਹੈ, ਇਸ ਤਰ੍ਹਾਂ ਦਾ ਇਹ ਘਰ ਆ। ਸੋਹਣੀ ਰਿਹਾਇਸ਼ ਦੇ ਵਿੱਚ ਦੋ ਬੈੱਡਰੂਮ ਜਿਹੜੇ ਆ ਬਣੇ ਹੋਏ ਆ, ਇੱਕ ਰਸੋਈ ਆ ਤੇ ਬਰਾਂਡਾ। ਜੇਕਰ ਇਹਦੀ ਆਪਾਂ ਛੱਤ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਟਾਇਲ ਬੱਤੇ ਦੀ ਜਿਹੜੀ ਆ ਛੱਤ ਆ ਔਰ ਉਹ ਵੀ ਬਹੁਤ ਹੀ ਵਧੀਆ ਹੈਗੀ ਆ। ਘਰ ਬਹੁਤਾ ਪੁਰਾਣਾ ਨਹੀਂ ਗਾ, ਘਰ ਜਿਹੜਾ ਨਵਾਂ ਹੀ ਬਣਿਆ ਹੋਇਆ। ਹਰ ਕੋਈ ਬੰਦਾ ਆਪਣੀ ਗੁੰਜਾਇਸ਼ ਦੇ ਮੁਤਾਬਕ ਘਰ ਬਣਾਉਂਦਾ। ਸੋ ਸਭ ਤੋਂ ਵਧੀਆ ਗੱਲ ਤਾਂ ਇਹ ਹੈ ਕਿ ਬਹੁਤ ਹੀ ਸੋਹਣੀ ਕਲੋਨੀ ਦੇ ਵਿੱਚ, ਬਹੁਤ ਹੀ ਸੋਹਣੀ ਰਿਹਾਇਸ਼ ਦੇ ਵਿੱਚ ਇਹ ਜਿਹੜਾ ਘਰ ਆ ਉਹ ਵਿਕਾਊ ਹੈਗਾ। ਦੋ ਬੈੱਡਰੂਮ ਆ, ਰਸੋਈ ਆ, ਅੱਗੇ ਬਰਾਂਡਾ ਤੇ ਖੁੱਲ੍ਹਾ ਵਿਹੜਾ ਹੈਗਾ। ਗਲੀ ਦੇ ਨਾਲੋਂ ਤਿੰਨ ਚਾਰ ਫੁੱਟ ਘਰ ਉੱਚਾ ਵੀ ਆ। ਤੇ ਤੁਹਾਨੂੰ ਇਹ ਘਰ ਕਿਸ ਤਰ੍ਹਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜੀ। ਸੋ ਵੀਹ ਲੱਖ ਰੁਪਈਆ ਇਸ ਘਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਤੁਹਾਨੂੰ ਨਿਰਾਸ਼ ਕਰਕੇ ਨਹੀਂ ਮੋੜਾਂਗੇ। ਜੋ ਵੀ ਵੀਰ ਭਰਾ ਦਾ ਇਹ ਘਰ ਖਰੀਦਣ ਦਾ ਇਰਾਦਾ ਹੋਵੇ ਤਾਂ ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਘਰ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਘਰ ਨੂੰ ਖਰੀਦ ਵੀ ਸਕਦੇ ਹੋ। ਸੋ ਕੋਈ ਲੋਨ ਨਹੀਂ ਇਸ ਘਰ ਦੇ ਉੱਤੇ। ਸੋ ਆਪਾਂ ਦੇਖ ਰਹੇ ਹਾਂ ਜਿਹੜਾ ਫਰਸ਼ ਆ ਉਹ ਵੀ ਇੱਟਾਂ ਦਾ ਜਿਹੜਾ ਫਰਸ਼ ਆ ਉਹ ਲੱਗਿਆ ਹੋਇਆ। ਸਾਢੇ ਛੇ ਮਰਲਿਆਂ ਦੇ ਵਿੱਚ ਇਹ ਕੋਠੀ, ਇਹ ਘਰ ਜਿਹੜਾ ਬਣਿਆ ਹੋਇਆ, ਬਹੁਤ ਹੀ ਸੋਹਣੀ ਰਿਹਾਇਸ਼ੀ ਏਰੀਏ ਦੇ ਵਿੱਚ, ਬਹੁਤ ਹੀ ਸੋਹਣੀਆਂ ਕੋਠੀਆਂ ਦੇ ਵਿੱਚ ਇਹ ਘਰ ਜਿਹੜਾ ਬਣਿਆ ਹੋਇਆ। ਸੋ ਜਿਸ ਵੀ ਵੀਰ ਭਰਾ ਨੇ ਇਹ ਘਰ ਖਰੀਦਣਾ ਹੋਵੇ ਜ਼ਰੂਰ ਕਾਲ ਕਰਿਓ।
ਬਾਕੀ ਰੇਟ ਦੀ ਗੱਲ ਕਰਦੇ ਸੀ, ਰੇਟ ਜਿਹੜਾ ਵੀਹ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਘੱਟ ਬਜਟ ਦੇ ਵਿੱਚ ਬਹੁਤ ਹੀ ਸੋਹਣੀ ਲੋਕੇਸ਼ਨ ਦੇ ਵਿੱਚ ਇਹ ਘਰ ਹੈਗਾ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆਪਾਂ ਫ੍ਰੀ ਆਫ ਕੋਸਟ ਕਰਦੇ ਹਾਂ। ਸੋ ਇਸ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਧੰਨਵਾਦ।